ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਮਹਾਰਾਜ ਜੀ ਦੇ ਪਿਆਰਿਓ, ਸਤਯੁਗ, ਦੁਆਪਰ, ਤ੍ਰੇਤਾ, ਕਲਯੁਗ ਦੇ ਵਿੱਚ ਕਈ ਅਵਤਾਰ ਆਏ। ਅਵਤਾਰਾਂ ਦੀ ਆਪੋ ਆਪਣੀ ਸਮਰੱਥਾ ਹੁੰਦੀ ਹੈ, ਪਰ ਜਦੋਂ ਧਰਤੀ ਨੇ ਪੁਕਾਰਾਂ ਕੀਤੀਆਂ ਤਾਂ ਆਪ ਕਲਾ ਧਾਰ ਨਾਰਾਇਣ ਜਗ ਮਹਿ ਪਰਵਰਿਓ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਨਿਰੰਕਾਰ ਜੀ ਆਏ। ਹੁਣ ਸਾਰੇ ਹੀ ਜੀਵ ਸੰਸਾਰ ਦੇ ਉੱਤੇ ਕੁਛ ਨਾ ਕੁਛ ਲੋਚਦੇ ਨੇ, ਪਰ ਜਿਹੜੇ ਭਗਤੀ ਵਾਲੇ ਨੇ ਉਹਨਾਂ ਨੂੰ ਸਿਰਫ ਵਾਹਿਗੁਰੂ ਦੇ ਵਿੱਚ ਲੀਨਤਾ ਚਾਹੀਦੀ ਹੁੰਦੀ। ਬਹੁਤ ਘੱਟ ਰੂਹਾਂ ਹੁੰਦੀਆਂ ਜਿਹੜੀਆਂ ਪਰਮਾਤਮਾ ਦੇ ਵਿੱਚ ਲੀਨ ਹੋਣਾ ਭਾਲਦੀਆਂ ਨੇ, ਨਹੀਂ ਤਾਂ ਕੋਈ ਸੰਸਾਰੀ ਪਦਾਰਥ ਮੰਗ ਰਿਹਾ, ਕੋਈ ਕੁਛ, ਕੋਈ ਕੁਛ, ਬਸ ਇੱਥੇ ਹੀ ਖੜੇ ਨੇ। ਕਈ ਰੱਬ ਨੂੰ ਯਾਦ ਕਰਕੇ ਭਗਤੀ ਵੀ ਕਰਨ ਲੱਗਦੇ ਨੇ, ਪਰ ਫਿਰ ਸੰਸਾਰੀ ਪਦਾਰਥਾਂ 'ਚ ਹੀ ਫਸ ਜਾਂਦੇ ਨੇ, ਹਨਾ। ਸੋ ਪਰ ਜਿਹੜੀ ਚੀਜ਼ ਅਸੀਂ ਮਹਾਂਪੁਰਖਾਂ ਤੋਂ ਸਿੱਖੀ ਹੈ ਉਹ ਇਹ ਹੈ, ਤਿੰਨ ਤਰ੍ਹਾਂ ਦੀ ਭਗਤੀ ਹੁੰਦੀ। ਹੁਣ ਤੁਸੀਂ ਕਹੋਗੇ ਵੀ ਤਿੰਨ ਤਰ੍ਹਾਂ ਦੀ ਭਗਤੀ, ਤਿੰਨ ਤਰ੍ਹਾਂ ਦੀ ਭਾਵ ਤਿੰਨ ਸਟੇਜਾਂ ਨੂੰ ਪਾਰ ਕਰਕੇ ਜੀਵ ਪ੍ਰਵਾਨ ਹੁੰਦਾ ਪਰਮਾਤਮਾ ਦੇ ਘਰ ਘਰ ਦੇ ਵਿੱਚ। ਵੈਸੇ ਇਹ ਤਿੰਨੋਂ ਸਰੂਪ ਇੱਕੋ ਹੀ ਨੇ ਜੋ ਮੈਂ ਬੇਨਤੀ ਕਰਾਂਗਾ, ਪਰ ਇਹ ਆਪਣੇ ਆਪ ਹੀ ਮਨ ਦੀ ਅਵਸਥਾ ਬਣਦੀ ਜਾਂਦੀ ਹੈ। ਜਦੋਂ ਤੁਸੀਂ ਗੁਰਬਾਣੀ ਵੀ ਦੇਖੋਗੇ, ਪੜ੍ਹੋਗੇ, ਉਹਦੇ ਵਿੱਚ ਤੁਹਾਨੂੰ ਚੀਜ਼ ਮਿਲ ਜਾਵੇਗੀ, ਇਹ ਗਿਆਨ ਤੁਹਾਨੂੰ ਪ੍ਰਾਪਤ ਹੋਵੇਗਾ। ਗੁਰੂ ਸਾਹਿਬ ਨੇ ਖੋਲ੍ਹ ਕੇ ਸਮਝਾਇਆ ਹੈ, ਪਰ ਸੰਸਾਰ ਦੇ ਲੋਕਾਂ ਨੂੰ ਸਮਝ ਨਹੀਂ ਆਇਆ, ਇਸ ਕਰਕੇ ਉਹਨਾਂ ਨੇ ਸਿਰਫ ਰੌਲਾ ਪਾਇਆ, ਉਹਨਾਂ ਨੇ ਕਿੰਤੂ ਕਰਿਆ। ਪਰ ਸਤਿਗੁਰਾਂ ਨੇ ਬਹੁਤ ਸਾਫ਼ ਸਪਸ਼ਟ ਸਮਝਾਇਆ ਹੈ, ਧਿਆਨ ਨਾਲ ਸਮਝਿਓ। ਸੋ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜੀਵ ਪਹਿਲਾਂ ਪਹਿਲਾਂ ਕਹਿੰਦਾ ਰੱਬ ਨੂੰ ਮਿਲਣਾ, ਕਹਿੰਦਾ ਰੱਬ ਨੂੰ ਮਿਲਣਾ, ਰੱਬ ਦੀ ਭਗਤੀ ਕਰਨ ਲੱਗਦਾ ਹੈ। ਰੱਬ ਕਹਿੰਦਾ ਸਤਿਗੁਰੂ ਨੂੰ ਮਿਲ, ਗੁਰਪ੍ਰਸਾਦ ਹੈ ਸਾਰਾ ਕੁਛ, ਤੇਰਾ ਗੁਰੂ ਤੈਨੂੰ ਗਿਆਨ ਦੇਵੇਗਾ, ਮੇਰੇ ਤੱਕ ਲੈ ਕੇ ਆਵੇਗਾ। ਗੁਰੂ ਦੀ ਭਗਤੀ ਕਰਨ ਲੱਗਦਾ। ਸਤਿਗੁਰੂ ਮਹਾਰਾਜ ਕਹਿੰਦੇ ਨੇ ਜਿਨ੍ਹਾਂ ਨੂੰ ਅਸੀਂ ਸਵਾਰ ਦਿੱਤਾ ਹੈ, ਭਾਵ ਬ੍ਰਹਮ ਗਿਆਨੀ ਬਣਾ ਦਿੱਤਾ ਹੈ, ਉਹਨਾਂ ਦੀ ਸੰਗਤ ਕਰ। ਚੰਗੀ ਤਰ੍ਹਾਂ ਜਦੋਂ ਸਿੱਖ ਜਾਵੇਂਗਾ ਸਾਰਾ ਕੁਛ, ਫਿਰ ਅਸੀਂ ਤੈਨੂੰ ਗਿਆਨ ਦੀ ਬਖਸ਼ਿਸ਼ ਕਰਾਂਗੇ।
ਫਿਰ ਮੁਰਸ਼ਿਦ ਕੋਲੇ ਜਾਂਦਾ ਹੈ, ਬ੍ਰਹਮ ਗਿਆਨੀ, ਪੂਰਨ ਬ੍ਰਹਮ ਗਿਆਨੀ ਕੋਲੇ। ਇਹ ਤਿੰਨਾਂ ਦੀ ਹੀ ਭਗਤੀ ਹੈ। ਹੈ ਤਾਂ ਤਿੰਨੋਂ ਇੱਕੋ ਹੀ ਸਰੂਪ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਤੇ ਕੋਈ ਹੋਰ ਤਾਂ ਕੋਈ ਆਇਆ ਨਹੀਂ, ਨਾਮ, ਸਾਧੂ, ਗੁਰੂ ਅਤੇ ਗੋਬਿੰਦ। ਪਰ ਇਹ ਗੱਲ ਆਮ ਜੀਵਾਂ ਦੇ ਪਕੜ 'ਚ ਨਹੀਂ ਆਉਣੀ, ਭਗਤੀ ਵਾਲਿਆਂ ਦੇ ਪਕੜ ਦੇ ਵਿੱਚ ਆਵੇਗੀ। ਜਿਹੜੀਆਂ ਵਾਕਈ ਹੀ ਰੂਹਾਂ ਭਗਤੀ ਦੇ ਰਸਤੇ ਤੇ ਚੱਲਣਾ ਚਾਹੁੰਦੀਆਂ ਨੇ, ਉਹਨਾਂ ਨੂੰ ਇਹ ਚੀਜ਼ ਸਮਝ ਆਵੇਗੀ। ਵਡਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਸੇਵ ਕਰੀ ਪਲ ਚਸਾਨਾ ਵਿਛੋੜ। ਅਕਾਲ ਪੁਰਖ ਦੀ ਭਗਤੀ ਕਰਦਾ ਜੀਵ ਸਤਿਗੁਰੂ ਨੂੰ ਪ੍ਰਾਪਤ ਕਰਦਾ ਹੈ। ਸਤਿਗੁਰੂ ਇਸ ਨੂੰ ਫਿਰ ਮੁਰਸ਼ਿਦ ਕੋਲੇ ਭੇਜਦੇ ਨੇ। ਉਹ ਮੁਰਸ਼ਿਦ ਇਸ ਨੂੰ ਸਵਾਰ ਕੇ ਇਸ ਦੇ ਅੰਦਰ ਫਿਰ ਉਹ ਬ੍ਰਹਮ ਗਿਆਨ ਦਾ ਜਿਹੜਾ ਸਿਖਰ ਦਾ ਮੰਡਲ ਹੈ ਉਹਨੂੰ ਪ੍ਰਗਟ ਕਰ ਦਿੰਦਾ ਹੈ। ਇਹ ਆਮ ਬੰਦੇ ਨੂੰ ਸਮਝ ਨਹੀਂ ਆਉਣਾ, ਕਹਿਣਾ ਤਾਂ ਰੱਬ ਹੀ ਹੁੰਦਾ ਇਕੱਲਾ ਜਾਂ ਮਹਾਰਾਜ ਜੀ ਜਾਂ ਮੁਰਸ਼ਿਦ, ਇਹ ਕਿਵੇਂ ਗੱਲ ਸਮਝ ਨਹੀਂ ਆ ਰਹੀ। ਮੈਂ ਬੇਨਤੀ ਕਰਾਂਗਾ, ਪਹਿਲਾਂ ਭਗਤੀ ਕਰੀ ਜਾਓ, ਕਰੀ ਜਾਓ, ਕਰੀ ਜਾਓ। ਭਗਤੀ ਕਰਦੇ ਕਰਦੇ ਫਿਰ ਉਦੋਂ ਐਂ ਲੱਗੇਗਾ ਵੀ ਗੁਰੂ, ਪਹਿਲਾਂ ਪਹਿਲਾਂ ਬੰਦਾ ਇਹੀ ਸੋਚਦਾ ਵੀ ਗੁਰੂ ਸਾਹਿਬ ਤਾਂ ਬਸ ਉਹ ਤਾਂ ਇਕੱਲਾ ਬਾਣੀ ਲਿਖੀ ਆ ਉਹਨਾਂ ਨੇ, ਏਦਾਂ ਹੀ ਸੋਚਦੇ ਕਈ ਲੋਕ। ਨਹੀਂ, ਸਤਿਗੁਰੂ ਖੁਦ ਨਿਰੰਕਾਰ ਨੇ, ਨਿਰੰਕਾਰ ਹੀ ਸਤਿਗੁਰੂ ਰੂਪ ਹੋ ਗਿਆ ਹੈ। ਵਾਹਿਗੁਰੂ ਦੀ ਭਗਤੀ ਕਰਦੇ ਕਰਦੇ ਫਿਰ ਗੁਰੂ ਸਾਹਿਬ ਦੇ ਉੱਤੇ ਮਨ ਮੰਨੇਗਾ ਕਿ ਹਾਂ ਗੁਰੂ ਸਾਹਿਬ ਸਮਰੱਥ ਨੇ। ਪਹਿਲਾਂ ਇੱਧਰ ਉੱਧਰ ਵੀ ਤੁਰਿਆ ਫਿਰੇਗਾ ਗੁਰੂ ਤੋਂ ਪਹਿਲਾਂ। ਕਈ ਵਾਰੀ ਲੋਕ ਗੁਰੂ ਨਾਲ ਵੀ ਜੁੜੇ ਹੁੰਦੇ ਤਾਂ ਵੀ ਮਨ ਭਟਕਦਾ ਹੁੰਦਾ, ਤਾਂ ਵੀ ਮਨ ਭਟਕਦਾ ਹੁੰਦਾ। ਕੀ ਗੁਰੂ ਨਾਨਕ ਪਾਤਸ਼ਾਹ ਕੋਲ ਐਡੀ ਤਾਕਤ ਹੈ, ਮਹਾਰਾਜ ਜੀ ਕਰ ਦੇਣਗੇ? ਕੀ ਗੁਰੂ ਗ੍ਰੰਥ ਸਾਹਿਬ ਜੀ ਕਰ ਦੇਣਗੇ? ਫਲਾਨੀ ਜਗ੍ਹਾ ਤਾਂ ਉੱਥੇ ਤਾਂ ਐ ਬਾਬਾ ਕੋਈ ਬੈਠਾ ਹੈ, ਉਹ ਕੋਈ ਇੱਦਾਂ ਕੋਈ ਹੈ, ਜਾਂ ਬਾਬਾ ਨਹੀਂ ਵੀ ਬੈਠਾ, ਫਲਾਨੇ ਪੁਰਾਣੇ ਜਿਹੜੇ ਅਵਤਾਰ ਹੋਏ ਨੇ ਉਹ ਤਾਂ ਇੱਦਾਂ ਨੇ, ਉਹਨਾਂ ਨੇ ਤਾਂ ਬੜੀਆਂ ਖੇਡਾਂ ਖੇਡੀਆਂ, ਇੱਦਾਂ ਫਲਾਨਾ, ਇੱਥੇ ਫਸਿਆ ਰਹਿੰਦਾ ਕਿਉਂਕਿ ਉਹਨੂੰ ਹਲੇ ਪਤਾ ਹੀ ਨਹੀਂ ਵੀ ਗੁਰੂ ਹੈ ਕੀ। ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰੂ ਪਰਮੇਸ਼ਰ ਹੁੰਦਾ ਹੈ, ਗੁਰ ਪਰਮੇਸ਼ਰ ਇੱਕੋ ਜਾਣ। ਪਰ ਫਿਰ ਜਦੋਂ ਭਗਤੀ ਹੋਰ ਵੱਧਦੀ ਹੈ, ਫਿਰ ਗੁਰੂ ਇਹ ਤੇ ਦਇਆ ਕਰਦਾ ਤੇ ਇਸ ਨੂੰ ਜਣਾ ਵੀ ਦਿੰਦਾ ਥੋੜ੍ਹਾ ਜਿਹਾ ਵੀ ਦੇਖ ਸਾਰਾ ਕੁਝ ਸਾਡੇ ਚੋਂ ਹੀ ਪੈਦਾ ਹੋ ਰਿਹਾ ਹੈ। ਅਵਤਾਰ ਆਉਂਦੇ ਜਾਂਦੇ ਰਹਿੰਦੇ ਹਨ, ਪਰ ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਵਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਗੱਲ ਨੂੰ ਸਮਝ। ਫਿਰ ਜਦੋਂ ਹੋਰ ਥੋੜ੍ਹੀ ਜਿਹੀ ਭਗਤੀ ਹੋ ਜਾਂਦੀ, ਫਿਰ ਇਹਦਾ ਮਨ ਗੁਰੂ ਤੇ ਮੰਨਣ ਲੱਗ ਜਾਂਦਾ ਹੈ।
ਫਿਰ ਜਦੋਂ ਗੁਰੂ ਦੇਖਦਾ ਵੀ ਹਾਂ ਇਹਦਾ ਮਨ ਹੁਣ ਖੜ ਗਿਆ ਵੀ ਹੁਣ ਇਹ ਦੌੜੇਗਾ ਨਹੀਂ, ਗੁਰੂ ਨੂੰ ਤਾਂ ਪਤਾ ਨਹੀਂ ਅੰਦਰ ਤਾਂ ਬੈਠਾ ਹੈ, ਸਭ ਮੈਂ ਰਹਿਆ ਸਮਾਏ। ਫਿਰ ਸਤਿਗੁਰੂ ਇਸ ਨੂੰ ਆਪਣੇ ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਨਾਲ ਮਿਲਾਉਂਦੇ ਨੇ। ਕਿਉਂ? ਜੇ ਪਹਿਲਾਂ ਹੀ ਮਿਲਾ ਤਾਂ ਗੁਰੂ ਤੇ ਤਾਂ ਵਿਸ਼ਵਾਸ ਹੈ ਨਹੀਂ, ਤੇ ਬ੍ਰਹਮ ਗਿਆਨੀ ਤੇ ਤੇ ਕਿੰਤੂ ਕਰ ਲਊਗਾ, ਮਹਾਤਮਾ ਦੇ ਉੱਤੇ ਵੀ ਕਿੰਤੂ ਕਰ ਲੈਂਦੇ ਨੇ ਲੋਕ। ਅੱਜ ਕੱਲ੍ਹ ਤਾਂ ਲੋਕ ਬਹੁਤ ਕਹਿੰਦੇ ਬੁੱਧੀ ਬਹੁਤ ਤੇਜ਼ ਹੋ ਗਈ, ਕਹਿੰਦੇ ਬੜਾ, ਕਹਿੰਦੇ ਇੱਕੋ ਬਜ਼ੁਰਗ ਮੈਂ ਦੇਖਿਆ, ਕਹਿੰਦਾ ਗੁਰੂ ਨਾਨਕ ਪਾਤਸ਼ਾਹ ਉਦਾਸੀਆਂ ਤੇ ਸਿੱਖਣ ਜਾਂਦੇ ਸੀ। ਅੱਛਾ, ਗੁਰੂ ਨਾਨਕ ਪਾਤਸ਼ਾਹ ਸਿੱਖਣ ਜਾਂਦੇ ਸੀ। ਕੀ ਸਿੱਖਣ ਜਾਂਦੇ ਸੀ ਮਹਾਰਾਜ? ਕੀ ਸਿੱਖ ਕੇ ਆਉਂਦੇ ਸੀ ਉੱਥੇ ਬਾਹਰ? ਕੀ ਸੀ? ਹੂੰ ਕੀ ਸਿੱਖਿਆ ਮਹਾਰਾਜ ਜੀ ਨੇ? ਗਲੀਲੀਓ ਨੂੰ ਤਾਂ ਮਹਾਰਾਜ ਮਿਲੇ ਨਹੀਂ। ਗਲੀਲੀਓ ਨੇ ਤਾਂ ਟੈਲੀਸਕੋਪ ਖੋਜਿਆ, ਫੇਰ ਉਹਨੇ ਸਾਰੀ ਗੱਲ ਦੱਸੀ। ਮਹਾਰਾਜ ਜੀ ਵੈਸੇ ਹੀ ਲਿਖ ਰਹੇ ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ। ਸਾਇੰਸ ਨੇ ਆ ਪੱਚੀ ਤੀਹ ਸਾਲ ਪਹਿਲਾਂ ਖੋਜ ਕਰੀ ਹੈ ਦਿਨ ਆਹ ਵੀ ਸਾਰਾ ਕੁਛ ਜਿਹੜਾ ਯੂਨੀਵਰਸ ਵੀ ਹੈਗਾ, ਸਟਾਰਸ ਵੀ ਹੈਗੇ ਨੇ, ਸੂਰਜ ਵੀ ਹੈਗਾ, ਮੂਵ ਹੋ ਰਿਹਾ ਹੈ। ਮੈਂ ਖੁਦ ਵੀ ਸਾਇੰਸ ਦਾ ਸਟੂਡੈਂਟ ਹਾਂ, ਮੈਨੂੰ ਕਿਹੜਾ ਮੈਂ ਕਿਹੜਾ ਕੋਈ ਅੰਗੂਠਾ ਛਾਪ ਆ। ਤੇ ਗੁਰੂ ਸਾਹਿਬ ਨੇ ਚਲੋ ਜੋ ਤੇ ਗੁਰੂ ਸਾਹਿਬ ਤੋਂ ਪਹਿਲਾਂ ਹੀ ਲਿਖ ਗਏ ਨੇ ਗੁਰਬਾਣੀ 'ਚ, ਦਿਨ ਰਵ ਚਲੈ ਨਿਸਸ ਚਲੈ ਤਾਰਕਾ ਲੱਖ ਭੁਗੋਏ। ਜੇ ਗੁਰੂ ਸਾਹਿਬ ਸਿੱਖਣ ਜਾਂਦੇ ਸੀ, ਫਿਰ ਜਿਨ੍ਹਾਂ ਤੋਂ ਸਿੱਖਣ ਜਾਂਦੇ ਸੀ ਇਹਦਾ ਮਤਲਬ ਉਹ ਵੱਡੇ ਸੀ। ਇੱਕ ਬੰਦਾ ਕਹਿੰਦਾ ਇੱਥੇ ਬਜ਼ੁਰਗ ਜਿਹਾ, ਕਹਿੰਦਾ ਗੁਰੂ ਸਾਹਿਬ ਫਿਰ ਜਦੋਂ ਉਦਾਸੀਆਂ ਤੇ ਜਾਂਦੇ ਸੀ ਨਾ, ਉਹ ਸਿੱਖਣ ਜਾਂਦੇ ਸੀ, ਗਿਆਨ ਵਧਾਉਣ ਜਾਂਦੇ ਸੀ। ਮੈਂ ਕਿਹਾ ਇਹਦਾ ਮਤਲਬ ਫਿਰ ਫਿਰ ਗੁਰੂ ਸਾਹਿਬ ਦਾ ਤਾਂ ਫਿਰ ਉਹ ਜਿਹੜੇ ਬੰਦੇ ਤੋਂ ਸਿੱਖ ਕੇ ਆਏ ਮਹਾਰਾਜ ਦਾ ਤਾਂ ਗੁਰੂ ਉਹ ਹੋਇਆ, ਫਿਰ ਤਾਂ ਉਹਨੂੰ ਮੰਨੀਏ। ਫਿਰ ਗੁਰੂ ਨਾਨਕ ਪਾਤਸ਼ਾਹ ਨੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਕਿਉਂ ਗੁਰੂ ਥਾਪਤਾ ਬਾਅਦ ਵਿੱਚ? ਕੋਈ ਲੌਜਿਕ ਨਹੀਂ ਇਹਨਾਂ ਦੀ ਗੱਲ ਦੇ ਵਿੱਚ, ਪਤਾ ਨਹੀਂ ਕਿੱਥੋਂ ਆਉਂਦੇ। ਕਹਿੰਦੇ ਗੁਰੂ ਸਾਹਿਬ ਕਹਿੰਦਾ ਗਿਆਨ ਪ੍ਰਾਪਤ ਕਰਨ ਜਾਂਦੇ ਸੀ। ਅੱਛਾ, ਹੁਣ ਫਿਰ ਗੁਰੂ ਸਾਹਿਬ ਤੋਂ ਕੋਈ ਵੱਡਾ ਗਿਆਨੀ ਕੋਈ ਹੋ ਗਿਆ ਹੋਊਗਾ, ਕਿਉਂਕਿ ਜੇ ਗੁਰੂ ਸਾਹਿਬ ਸਿੱਖਣ ਜਾਂਦੇ ਸੀ, ਸਿੱਖਣ ਵਾਲੇ ਤੋਂ ਤਾਂ ਅੱਗੇ ਹੋਰ ਵੀ ਸਿੱਖਣ ਵਾਲੇ ਹੁੰਦੇ ਨੇ। ਉਹ ਭਾਈ ਉਹ ਸਤਿਗੁਰੂ ਹੈ, ਗਿਆਨ ਦਾ ਦਾਤਾ ਹੈ। ਤੁਸੀਂ ਮਹਾਰਾਜ ਤਾਂ ਬਹੁਤ ਵੱਡੇ ਨੇ, ਤੁਸੀਂ ਆਮ ਗੁਰਮੁਖ ਰੂਹ ਨਾਲ ਹੀ ਵਿਚਾਰ ਕਰ ਲਿਓ, ਜਿਹੜੀ ਨਿਰਗੁਣ ਅਵਸਥਾ 'ਚ ਗਈ ਹੋਵੇ, ਤੁਹਾਨੂੰ ਰਾਹ ਹੀ ਨਹੀਂ ਆਉਣ ਦੇਣਾ ਉਹਨੇ, ਰਾਹ ਹੀ ਨਹੀਂ ਆਉਣ ਦੇਣਾ ਉਹਨੇ। ਹਾਂ, ਮਨ ਘੜਤ ਜੋ ਕੁਛ ਮਰਜ਼ੀ ਆਪਾਂ ਝੂਠ ਬੋਲੀਏ, ਪਰ ਜੋ ਗੁਰਬਾਣੀ ਦੇ ਆਧਾਰ ਦੇ ਉੱਤੇ ਜਦੋਂ ਉਹ ਗੱਲ ਕਰੂਗਾ ਨਾ, ਆਤਮ ਪਸਾਰਾ ਕਰਨ ਹਾਰਾ ਪ੍ਰਭ ਬਿਨਾ ਨਹਿ ਜਾਣੀਐ, ਫਿਰ ਉੱਥੇ ਜਵਾਬ ਨਹੀਂ ਆਉਣਾ ਵੀ ਇਹ ਕੀ ਗੱਲ ਕਹਿਤੀ। ਚਲੋ, ਸੋ ਸਤਿਗੁਰੂ ਫਿਰ ਮੁਰਸ਼ਿਦ ਕੋਲੇ ਭੇਜਦਾ ਹੈ, ਮੁਰਸ਼ਿਦ ਇਸ ਨੂੰ ਸਵਾਰਦਾ ਹੈ, ਮੁਰਸ਼ਿਦ ਇਸ ਦੀ ਹਉਮੈ ਤੇ ਸੱਟ ਮਾਰਦਾ ਹੈ, ਮੁਰਸ਼ਿਦ ਇਸ ਨੂੰ ਸਾਫ਼ ਕਰਨਾ ਚਾਹੁੰਦੇ, ਪਰ ਰੂਹਾਂ ਕਈ ਵਾਰੀ ਉੱਥੋਂ ਵੀ ਭੱਜ ਜਾਂਦੀਆਂ ਨੇ। ਦੇਖਿਆ ਨਾ, ਸੰਤ ਕਈ ਵਾਰੀ ਕੁਛ ਕਹਿ ਦਿੰਦੇ, ਉਹ ਕਹਿੰਦਾ ਬਾਬਾ ਤਾਂ ਐਂ ਬੋਲਦਾ, ਕਹਿੰਦੇ ਕਹਿੰਦੇ ਉਹ ਪੂਰਨ ਪੁਰਖ ਹੈ, ਉਹਨੂੰ ਪਤਾ ਹੈ ਤੂੰ ਕਿੱਥੇ ਖੜਾ, ਉੱਥੋਂ ਤੈਨੂੰ ਖਿੱਚ ਰਿਹਾ ਹੈ।
ਪਰ ਜਿਹੜੇ ਸੱਤ ਬਚਨ ਸੱਤ ਬਚ ਸੱਤ ਬਚਨ ਸਾਧੂ ਉਪਦੇਸ਼, ਜਿਹੜੇ ਇਸ ਗੱਲ ਤੇ ਖੜੇ ਰਹਿੰਦੇ, ਫਿਰ ਮਹਾਤਮਾ ਜਦੋਂ ਕਈ ਵਾਰੀ ਨਾ ਰੁਕਾ ਕਈ ਰੂਹਾਂ ਦੀ ਕਾਫੀ ਸਫਾਈ ਅੰਦਰੋਂ ਹੋ ਜਾਂਦੀ ਹੈ, ਮਹਾਂਪੁਰਖ ਕਰਦੇ ਰਹਿੰਦੇ ਨੇ, ਪਰ ਇੱਕ ਜਗ੍ਹਾ ਤੇ ਆ ਕੇ ਫਿਰ ਉਹ ਵੀ ਅੜ ਜਾਂਦੇ। ਉਹ ਕਹਿੰਦੇ ਉਹ ਰੂਹ ਵੀ ਮਤਲਬ ਅੜ ਜਾਂਦੀ, ਉਹ ਅੱਗੇ ਟੱਪ ਨਹੀਂ ਪਾਉਂਦੀ। ਇੱਕੋ ਹੀ ਕਈ ਵਾਰੀ ਉਹ ਰਹਿ ਗਿਆ ਹੁੰਦਾ ਉੱਥੇ, ਉਹ ਰੂਹ ਥੱਲੇ ਡਿੱਗ ਪੈਂਦੀ, ਫਿਰ ਕਈ ਜਨਮ ਪਿੱਛੇ ਚਲੀ ਜਾਂਦੇ। ਇਹ ਵੀ ਸਾਧੂ ਕੋਲ ਚੀਜ਼ ਹੁੰਦੀ। ਜਿਵੇਂ ਰਾਜੇ ਜਨਕ ਕੋਲ ਸੇਵਾ ਕਰਦਾ ਸੀ ਕੌਡਾ, ਪਰ ਇੱਕ ਗਲਤੀ ਉਹਦੀ ਕਰਕੇ ਫਿਰ ਦੇਖੋ ਮਹਾਰਾਜ ਜੀ ਤੋਂ ਭਲਾ ਹੋਇਆ ਉਹਦਾ। ਹੈਂ, ਇੱਦਾਂ ਵੀ ਚੀਜ਼ ਹੁੰਦੀ। ਬਹੁਤ ਮੂਲਾ ਖੱਤਰੀ ਢਾਈ ਸੌ ਸਾਲ ਲੱਗੇ ਫਿਰ। ਇੱਦਾਂ ਜ਼ਰੂਰੀ ਥੋੜ੍ਹੀ ਹੈ ਵੀ ਜੇ ਤੁਸੀਂ ਕਿਸੇ ਮਹਾਂਪੁਰਸ਼ ਕੋਲੇ ਰਹਿ ਪਏ ਹੋ ਜਾਂ ਗੁਰੂ ਸਾਹਿਬ ਦੀ ਉਹ ਕੀਤੀ ਹੈ ਤੇ ਆਪਾਂ ਪੂਰਨ ਹੋ ਗਏ। ਨਹੀਂ, ਪੂਰਨ ਗੁਰੂ ਸਾਹਿਬ ਬਿਲਕੁਲ ਸੂਈ ਦੇ ਨੱਕੇ ਵਿੱਚ ਦੀ ਕੱਢ ਕੇ ਫੇਰ ਕਰਦੇ। ਫਿਰ ਦਰਗਾਹ ਚੋਂ ਕਿਰਪਾ ਹੁੰਦੀ, ਅਕਾਲ ਪੁਰਖ ਦੇ ਸਾਹਮਣੇ ਬਿਠਾ ਕੇ ਸੰਤ ਮਹਾਤਮਾ ਲੋਕ ਫਿਰ ਉਹ ਅਕਾਲ ਪੁਰਖ ਹੁਕਮ ਕਰ ਦਿੰਦੇ ਵੀ ਹਾਂ ਇਹ ਸਾਡਾ ਹੋ ਗਿਆ। ਫਿਰ ਉੱਥੇ ਦਰਗਾਹ ਦੇ ਵਿੱਚੋਂ ਨਿਵਾਜਿਆ ਜਾਂਦਾ ਹੈ, ਪੂਰਨ ਰੂਹਾਂ ਨਿਵਾਜਦੀਆਂ ਨੇ, ਇੱਦਾਂ ਨਹੀਂ ਹੁੰਦਾ। ਜਿਵੇਂ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਿਹਨੇ ਨਿਵਾਜਿਆ? ਖੁਦ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਤੀਜੇ ਗੁਰਾਂ ਨੂੰ ਕਿਹਨਾਂ ਨੇ ਨਿਵਾਜਿਆ? ਦੂਜੇ ਗੁਰਾਂ ਨੇ। ਠੀਕ ਹੈ ਨਾ। ਚੌਥਿਆਂ ਨੂੰ ਕਿਹਨਾਂ ਨੇ ਨਿਵਾਜਿਆ? ਤੀਜਿਆਂ ਨੇ। ਪੰਜਵਿਆਂ ਨੂੰ ਚੌਥਿਆਂ। ਇਸ ਤਰ੍ਹਾਂ ਸਾਰਾ ਹੀ ਆਇਆ ਨਾ, ਗੁਰ ਤਾਂ ਗੱਦੀ ਚੱਲੀ ਹੈ ਨਾ, ਨਿਵਾਜਿਆ ਹੀ ਹੈ ਨਾ। ਸੋ ਇਸ ਕਰਕੇ ਪਿਆਰਿਓ, ਗੁਰੂ ਦੀ ਭਗਤੀ ਅਤੇ ਮੁਰਸ਼ਿਦ ਦੀ ਭਗਤੀ, ਅਕਾਲ ਪੁਰਖ ਦੀ ਭਗਤੀ। ਹੁਣ ਤੁਸੀਂ ਕਹੋਗੇ ਇਹ ਕਿਵੇਂ ਹੁੰਦੀ ਹੈ? ਇਹਦਾ ਮੇਨ ਚੀਜ਼ ਇਹ ਬੇਨਤੀ ਕਰਦੇ ਹਾਂ। ਅਕਾਲ ਪੁਰਖ ਦੀ ਭਗਤੀ ਹੈ ਸ਼ਬਦ ਦਾ ਜਾਪ ਕਰਨਾ। ਸ਼ਬਦ ਦਾ ਜਾਪ ਕਰਕੇ ਬੈਖਰੀ, ਮੱਧਮਾ, ਪਸੰਤੀ, ਪਰਾ ਦੇ ਰਾਹੀਂ ਉਸ ਨਿਰਗੁਣ ਅਵਸਥਾ ਦੇ ਵਿੱਚ ਟਿਕੇ ਰਹਿਣਾ, ਇਹ ਅਕਾਲ ਪੁਰਖ ਦੀ ਭਗਤੀ ਹੈ। ਦੇਖਿਆ ਬ੍ਰਹਮ ਗਿਆਨੀ ਬੈਠੇ ਰਹਿੰਦੇ ਸਮਾਧੀ ਲਾ, ਕਹਿੰਦੇ ਕੀ ਕਰਦੇ ਸੰਤ, ਕੀ ਕਰਦੇ, ਚੌ ਚੌਂਕੜੀ ਲਾ ਕੇ ਬੈਠੇ, ਕਹਿੰਦੇ ਉਹ ਇੱਕ ਰੂਪ ਹੋਏ ਬੈਠੇ। ਅਕਾਲ ਪੁਰਖ ਨੂੰ ਜਿਹੜੀ ਭਗਤੀ ਭਾਉਂਦੀ ਹੈ ਉਹ ਭਾਉਂਦੀ ਹੈ, ਉਹਨੂੰ ਉਹਦੇ ਵਿੱਚ ਹੀ ਲੀਨ ਹੋਣਾ ਚੰਗਾ ਲੱਗਦਾ। ਉਹ ਕਹਿੰਦਾ ਮੇਰੇ ਵਿੱਚ ਹੀ ਲੀਨ ਹੋ ਜਾ, ਆ ਜਾ ਬਸ ਮੇਰੇ ਹੀ ਰੂਪ ਹੋ ਜਾ। ਉਹ ਇੱਥੇ ਹੀ ਗੱਲ ਨਿਬੇੜਦਾ ਰੱਬ ਜਿਹੜਾ ਹੈ। ਜਿਹੜਾ ਸਤਿਗੁਰੂ ਹੈ, ਸਤਿਗੁਰੂ ਦੀ ਭਗਤੀ ਹੁਣ ਤੁਸੀਂ ਕਹੋਗੇ ਕੀ ਹੈ? ਪ੍ਰੇਮਾ ਭਗਤੀ। ਪ੍ਰੇਮਾ ਭਗਤੀ ਜਿਹੜੀ ਹੈ ਉਹ ਸਤਿਗੁਰੂ ਦੀ ਆਰਾਧਨਾ ਹੈ। ਪ੍ਰੇਮ ਦੇ ਵਿੱਚ, ਕਿਉਂਕਿ ਜਿਹੜਾ ਅਕਾਲ ਪੁਰਖ, ਤੁਸੀਂ ਕਹੋਗੇ ਵੀ ਇਹ ਕਿਵੇਂ ਵੀ, ਕਿਉਂਕਿ ਜਿਹੜਾ ਅਕਾਲ ਪੁਰਖ ਹੈ ਉਹ ਨਿਰਗੁਣ ਸਰੂਪ ਹੈ, ਉੱਥੇ ਕੁਛ ਨਹੀਂ ਹੈਗਾ, ਉੱਥੇ ਉਹਦਾ ਨਿਰਾਕਾਰ ਸਰੂਪ ਪਸਰਿਆ ਹੋਇਆ ਹੈ। ਜਦੋਂ ਬ੍ਰਹਮ ਗਿਆਨੀ ਉੱਥੇ ਪਹੁੰਚ ਜਾਂਦੇ ਨੇ, ਉਹ ਕਹਿੰਦੇ ਕੋਈ ਰੂਪ ਹੋ ਗਿਆ। ਹੁਣ ਉੱਥੇ ਉਹ ਕਿਹੜਾ ਭਾਵ ਰੱਖੇ? ਭਾਵ ਤਾਂ ਖਤਮ ਹੀ ਹੋ ਗਿਆ, ਭਾਵ ਵੀ ਖਤਮ ਹੋ ਗਿਆ, ਜੀਵ ਭਾਵ ਵੀ ਖਤਮ ਹੋ ਗਿਆ, ਮੈਂ ਵੀ ਖਤਮ ਹੋ ਗਈ, ਤੂੰ ਵੀ ਖਤਮ ਹੋ ਗਈ, ਤੂੰ ਚਲੋ ਕਰਤਾ ਤੂੰ ਭਇਆ ਇੱਕ ਹੋ ਗਿਆ।
ਇੱਕ ਹੋ ਗਿਆ। ਹੁਣ ਉਹ ਕਿਹਦੇ ਪ੍ਰਤੀ ਭਾਵ ਰੱਖੋ ਤਾਂ ਖੁਦ ਹੀ ਉਹ ਰੂਪ ਹੋ ਗਿਆ। ਭਗਤੀ ਹੁਣ ਕਿਹਦੀ ਕਰੇ, ਉਹ ਤਾਂ ਖੁਦ ਹੀ ਰੱਬ ਹੋ ਗਿਆ। ਸਮਝ ਨਹੀਂ ਆਈ ਗੱਲ? ਉਹ ਰੱਬ ਦੀ ਭਗਤੀ ਕਰਦਾ ਕਰਦਾ ਉਹ ਤਾਂ ਰੱਬ ਦਾ ਰੂਪ ਹੀ ਹੋ ਗਿਆ, ਇੱਕੋ ਹੀ ਹੋ ਗਿਆ। ਹੁਣ ਉਹ ਕਿਹਦੀ ਭਰਿਆ ਆਪਨ ਜਾਪ ਆਪ ਹੀ ਕਰ, ਫਿਰ ਉੱਥੇ ਉਹ ਆਪਦਾ ਜਾਪ ਆਪ ਹੀ ਕਰੀ ਜਾ ਰਿਹਾ। ਗੱਲ ਇਹ ਬ੍ਰਹਮ ਗਿਆਨ ਹੈ, ਹੈਨਾ? ਤੇ ਉਹ ਉੱਥੇ ਉਹ ਇੱਕੋ ਹੀ ਰੂਪ ਹੋਇਆ। ਹੁਣ ਕਹਿੰਦਾ ਮੈਂ ਕਿਹਦੀ ਭਗਤੀ ਕਰਾਂ? ਹੁਣ ਇਹ ਭਾਵ ਵੀ ਖਤਮ ਹੋ ਕੇ ਬਸ ਫਿਰ ਨਿਰਗੁਣ ਰੂਪ ਹੋ ਕੇ ਬੈਠਾ ਰਹਿੰਦਾ। ਪਸਰਿਆ ਹੋਇਆ ਆਤਮਾ ਇੱਕ ਆਤਮ ਪਸਾਰਾ ਕਰਨ ਹਾਰਾ ਪ੍ਰਭ ਬਿਨਾਂ ਨਹੀਂ ਜਾਣੀਐ। ਪਰ ਜਦੋਂ ਪ੍ਰੇਮ ਦੇ ਵਿੱਚ ਆਵਾਜ਼ਾਂ ਮਾਰਨੀਆਂ, ਉਸ ਨੂੰ ਚੇਤੇ ਕਰਨਾ, ਜਦੋਂ ਆਪਣਾ ਆਪਾ ਹੋਰ ਮਹਿਸੂਸ ਹੁੰਦਾ, ਉਹ ਹੋਰ ਮਹਿਸੂਸ ਹੁੰਦਾ। ਇਹ ਸਤਿਗੁਰੂ ਸਰੂਪ ਹੈ, ਉਹਦਾ ਗੁਰੂ ਸਰੂਪ ਹੈ। ਇਹ ਭਗਤੀ, ਪ੍ਰੇਮਾ ਭਗਤੀ, ਇਹ ਸਤਿਗੁਰੂ ਦੀ ਭਗਤੀ। ਦਸ ਪਾਤਸ਼ਾਹੀਆਂ ਨੂੰ ਜਾਣ ਕੇ, ਹਜ਼ੂਰ ਜਾਣ ਕੇ, ਹਾਜ਼ਰ ਜਾਣ ਕੇ ਭਗਤੀ ਕਰਨੀ, ਆਵਾਜ਼ਾਂ ਮਾਰਨੀਆਂ, ਫੋਟੋ ਨਹੀਂ ਬਣਾਉਣੀ, ਸੂਖਮ ਰੂਪ ਦੇ ਵਿੱਚ ਉਹਨਾਂ ਨੂੰ ਕੋਲੇ ਜਾਣ ਕੇ, ਇੱਦਾਂ ਹੁੰਦੀ ਸਤਿਗੁਰੂ ਦੀ ਭਗਤੀ। ਫਿਰ ਆ ਜਾਂਦੀ ਮੁਰਸ਼ਿਦ ਦੀ ਭਗਤੀ। ਗੁਰਬਾਣੀ ਇਸ ਗੱਲ ਨੂੰ ਦੱਸ ਰਹੀ ਹੈ, ਮੋਕੋ ਕੀਜੇ ਦਾਸ ਦਾਸ ਦਾਸਨ ਕੋ ਹਰ ਦਇਆ ਧਾਰ ਜਗਨਨਾਥਾ। ਐਂ ਤਾਂ ਉਪਦੇਸ਼ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਗੁਰੂ ਅੰਗਦ ਦੇਵ ਜੀ ਨੂੰ ਅਕਾਲ ਪੁਰਖ ਦੀ ਭਗਤੀ ਦਾ ਹੀ ਕੀਤਾ ਸੀ ਨਾ, ਪਰ ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਿਲਕੁਲ ਨਿਛਾਵਰ ਹੀ ਹੋ ਗਏ, ਕਿਉਂਕਿ ਮਹਾਰਾਜ ਜੀ ਉਦੋਂ ਸਤਿਗੁਰੂ ਵੀ ਸੀ ਉਹਨਾਂ ਦੇ ਤੇ ਮੁਰਸ਼ਿਦ ਵੀ, ਇੱਕੋ ਹੀ ਚੀਜ਼। ਫਿਰ ਆ ਜਾਂਦੀ ਮੁਰਸ਼ਿਦ ਦੀ ਭਗਤੀ। ਹੁਣ ਮੁਰਸ਼ਿਦ ਦੀ ਭਗਤੀ ਜਿਹੜੀ ਹੈਗੀ ਹੈ, ਇਹ ਬੰਦੇ ਦਾ ਜੀਵਨ ਸਵਾਰਦੀ ਹੈ ਅਸਲ 'ਚ। ਜਿੰਨਾ ਸਤਿਗੁਰੂ, ਕਿਉਂਕਿ ਸਿੱਧਾ ਥੋੜ੍ਹੀ ਡਾਂਟਦਾ ਹੈ, ਨਿਰਗੁਣ ਸਰੂਪ ਨੇ ਮਹਾਰਾਜ ਜੀ ਵੀ। ਮਹਾਰਾਜ ਗੁਰਬਾਣੀ ਰਾਹੀਂ ਸਮਝਾਉਂਦੇ, ਹਟਦਾ ਨਹੀਂ ਤੂੰ ਏਦਾਂ ਕਰਦਾ, ਗੁਰਬਾਣੀ 'ਚ ਲਿਖਿਆ ਹੋਇਆ ਨਾ। ਆਪਾਂ ਮੰਨ ਕੁਛ ਕੁ ਗੱਲਾਂ ਮੰਨਦੇ ਹਾਂ, ਕੁਛ ਕੁ ਨਹੀਂ ਮੰਨਦੇ, ਉਹ ਕਹਿੰਦੇ ਕੋਈ ਗੱਲ ਨਹੀਂ। ਅਕਾਲ ਪੁਰਖ ਕਿਸੇ ਨੂੰ ਜਮਾ ਹੀ ਨਹੀਂ ਰੋਕਦਾ, ਕਹਿੰਦਾ ਕਰੀ ਚੱਲ, ਆਪੇ ਕਰਮ ਕਰੇਗਾ ਤੇ ਪਾਏਗਾ। ਸਤਿਗੁਰੂ ਗੁਰਬਾਣੀ ਰਾਹੀਂ ਸਮਝਾਉਂਦੇ, ਪਰ ਜਿਹੜਾ ਮੁਰਸ਼ਿਦ ਹੈ ਉਹ ਪ੍ਰਤੱਖ ਤੁਹਾਨੂੰ ਤਾੜਨਾ ਵੀ ਕਰਦਾ ਹੈ, ਸਮਝਾਉਂਦਾ ਵੀ ਹੈ, ਸਾਰਾ ਕੁਝ ਕਰਦਾ ਹੈ, ਸਖਤੀ ਵੀ ਕਰਦਾ ਹੈ। ਇਸ ਕਰਕੇ ਮੁਰਸ਼ਿਦ ਦੀ ਤੇ ਸਤਿਗੁਰੂ ਦੀ ਭਗਤੀ ਤੋਂ ਬਿਨਾਂ ਅਕਾਲ ਪੁਰਖ ਦੀ ਪ੍ਰਾਪਤੀ ਹੋ ਨਹੀਂ ਸਕਦੀ। ਜਿਹੜੇ ਬੰਦੇ ਅੱਜ ਆ ਕੇ ਇਹ ਗੱਲ ਕਹਿੰਦੇ, ਮੁਰਸ਼ਿਦ ਹੁੰਦਾ ਪੂਰਨ ਬ੍ਰਹਮ ਗਿਆਨੀ, ਕਿ ਏਦਾਂ ਮੈਨੂੰ ਰੱਬ ਮਿਲ ਗਿਆ, ਆਹ ਹੋ ਗਿਆ, ਫਿਰ ਨਹੀਂ, ਪਹਿਲਾਂ ਉਹਨੂੰ ਦੇਖਣਾ ਪਵੇਗਾ ਉਹਨੇ ਕਿਹੜੇ ਮਹਾ ਆਤਮਾ ਦੀ ਸੰਗਤ ਕੀਤੀ ਹੈ, ਫਿਰ ਕਿੱਦਾਂ ਉਹਦਾ ਜੀਵਨ ਹੈ, ਕਿਵੇਂ ਭਗਤੀ ਕੀਤੀ ਹੈ। ਹਾਂ, ਕੋਈ ਚੰਗੀਆਂ ਮਾੜੀਆਂ ਚੀਜ਼ਾਂ ਹਰ ਇੱਕ ਦੇ ਜੀਵਨ 'ਚ ਹੁੰਦੀਆਂ ਨੇ, ਉਹਨਾਂ ਨੂੰ ਨਹੀਂ ਮੂਹਰੇ ਲਿਆ ਕੇ ਰੱਖਿਆ ਜਾ ਸਕਦਾ, ਪਰ ਦੇਖਣਾ ਪਵੇਗਾ ਵੀ ਸਾਧਕ ਹੈ ਵੀ ਕਿ ਨਹੀਂ, ਸਾਧਨਾ ਵੀ ਕਰੀਏ ਕਿ ਨਹੀਂ।
ਇੱਦਾਂ ਨਹੀਂ ਹੁੰਦਾ। ਕਈ ਦਾਅਵਾ ਕਰਦੇ ਬੜੀ ਛੇਤੀ, ਕਹਿੰਦੇ ਰੱਬ ਮਿਲ ਜਾਂਦਾ, ਇੱਦਾਂ ਹੋ ਰੱਬ ਦਾ ਕਹਿੰਦੇ ਪ੍ਰਤੱਖ ਹੀ ਹੈ। ਪ੍ਰਤੱਖ ਉਹ ਬ੍ਰਹਮ ਗਿਆਨੀ ਵਾਸਤੇ ਹੈ, ਆਮ ਬੰਦੇ ਵਾਸਤੇ ਨਹੀਂ ਹੈ। ਜਗ ਮਹਿ ਉੱਤਮ ਕਾਢੀਐ ਵਿਰਲੇ ਕੇਈ ਕੇ। ਫਿਰ ਉਹ ਆਪਣੇ ਉੱਤੇ ਇਹ ਗੱਲ ਆ ਕੇ ਦੱਸਦੇ, ਕਹਿੰਦੇ ਉਹ ਅਸੀਂ ਵਿਰਲੇ ਅਸੀਂ ਹਾਂ, ਨਹੀਂ ਤੂੰ ਨਹੀਂ ਹੈਗਾ ਉਹ, ਉਹ ਤੂੰ ਨਹੀਂ ਹੈਗਾ। ਜਿਹੜਾ ਕਹਿੰਦਾ ਮੈਂ ਜਾਣ ਲਿਆ ਨਾ, ਉਹਨੇ ਨਹੀਂ ਜਾਣਿਆ। ਸੋਈ ਅਜਾਨ ਕਹੇ ਮੈਂ ਜਾਣਿਆ। ਜਿਹੜਾ ਦਾਅਵਾ ਕਰੇਗਾ ਮੈਂ ਜਾਣ ਲਿਆ, ਉਹਦੀ ਮੈਂ ਹੀ ਤਾਂ ਉਹਨੂੰ ਕਹਾ ਮੈਂ ਮੈਂ ਤੂੰ ਕਿੱਥੇ ਗਏ ਨਹੀਂ। ਸਤਿਗੁਰੂ ਜੀ ਦੀ ਕਿਰਪਾ ਨਾਲ ਅਨੁਭਵ ਹੋਇਆ, ਇਸ ਤਰ੍ਹਾਂ ਦੇ ਨਿਮਰਤਾ ਭਰੇ ਸ਼ਬਦ ਉਹ ਵਰਤ ਸਕਦਾ ਹੈ। ਸੋ ਅੱਗੇ ਚਲੋ ਗੱਲ ਕਰਦਾ, ਜਿਹੜੀ ਮੁਰਸ਼ਿਦ ਦੀ ਭਗਤੀ ਹੈ, ਫਿਰ ਮੁਰਸ਼ਿਦ ਨਾਲ ਅਥਾਹ ਪ੍ਰੇਮ ਹੋਵੇਗਾ। ਮੁਰਸ਼ਿਦ ਪਰਖ ਵੀ ਲੈ ਸਕਦਾ ਹੈ। ਬਾਰਾਂ ਸਾਲ ਬੁੱਲੇ ਦੀ ਪਰਖ ਲਈ ਉਹਨਾਂ ਦੇ ਮੁਰਸ਼ਿਦ ਨੇ, ਉਹ ਤੋਂ ਗਲਤੀ ਹੋ ਗਈ ਸੀ। ਫਿਰ ਸਾਈਂ ਬੁੱਲੇ ਸ਼ਾਹ ਬਣਾ ਦਿੱਤਾ ਉਹਨਾਂ ਨੂੰ, ਸੂਫੀ ਫਕੀਰ ਹੋਏ ਨੇ ਸਾਈਂ ਬੁੱਲੇ ਸ਼ਾਹ। ਜਿਹੜਾ ਪੂਰਨ ਬ੍ਰਹਮ ਗਿਆਨੀ ਹੈ ਉਹ ਪੂਰਨ ਹੋਣਾ ਚਾਹੀਦਾ। ਕਈ ਵਾਰੀ ਸੰਗਤ ਮੇਰੇ ਨਾਲ ਗੱਲ ਕਰਦੇ ਸੀ, ਫਲਾਨੇ ਬਾਬੇ ਕੋਲ ਜਾਂਦੇ ਹਾਂ ਜੀ, ਉਹ ਬ੍ਰਹਮ ਗਿਆਨੀ ਨੇ। ਮੈਂ ਕਿਹਾ ਬ੍ਰਹਮ ਗਿਆਨੀ ਚੁੰਬਕ ਦੀ ਤਰ੍ਹਾਂ ਹੁੰਦਾ ਹੈ, ਨਾ ਚੁੰਬਕ ਦੀ ਤਰ੍ਹਾਂ ਕਹੇ, ਚੁੰਬਕ ਦੇ ਪਹਾੜ ਦੀ ਤਰ੍ਹਾਂ ਹੁੰਦਾ। ਜਿਵੇਂ ਬ੍ਰਹਮ ਗਿਆਨੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ, ਜਾਂ ਬ੍ਰਹਮ ਗਿਆਨੀ ਸੰਤ ਗਿਆਨੀ ਮੋਹਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਜਾਂ ਫਿਰ ਬ੍ਰਹਮ ਗਿਆਨੀ ਲੁਧਿਆਣੇ ਵਾਲੇ ਬਾਬਾ ਜੀ ਨਰਿੰਦਰ ਸਿੰਘ ਜੀ ਛੋਟੀ ਜਵੱਦੀ ਵਾਲੇ ਲੁਧਿਆਣੇ ਵਾਲੇ, ਜਾਂ ਫਿਰ ਬ੍ਰਹਮ ਗਿਆਨੀ ਬਾਬਾ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ, ਕਾਲੇ ਚੋਲੇ ਵਾਲੇ ਮਹਾਂਪੁਰਖ ਬ੍ਰਹਮ ਗਿਆਨੀ। ਇੱਦਾਂ ਉਹ ਖਿੱਚ, ਉਹ ਰੂਹ ਆਪੇ ਹੀ ਖਿੱਚੀ ਜਾਂਦੀ ਸਾਰਿਆਂ ਨੂੰ, ਸਮਝਦੇ ਹੋ? ਸੋ ਫਿਰ ਹੁੰਦੀ ਮੁਰਸ਼ਿਦ ਦੀ ਭਗਤੀ। ਜਿਹੜਾ ਮੁਰਸ਼ਿਦ ਹੁੰਦਾ ਹੈ ਉਹ ਤੁਹਾਨੂੰ ਸਵਾਰਦਾ ਹੈ, ਤੁਹਾਡੇ ਅੰਦਰ ਕੱਲੀ ਕੱਲੀ ਚੀਜ਼ ਕੱਢਦਾ। ਜਿਹੜੀ ਚੀਜ਼ ਤੁਹਾਨੂੰ ਗੁਰਬਾਣੀ ਪੜ੍ਹ ਕੇ ਵੀ ਆਪਣਾ ਦਿਮਾਗ ਕੈਚ ਨਹੀਂ ਕਰ ਰਿਹਾ, ਮੁਰਸ਼ਿਦ ਨੇ ਤੁਹਾਨੂੰ ਸਹਿਜੇ ਹੀ ਉਹ ਚੀਜ਼ ਸਮਝਾ ਦੇਣੀ ਹੈ। ਠੀਕ ਹੈ ਨਾ? ਮੁਰਸ਼ਿਦ ਨੇ ਆਦਾ ਨੇ ਵੀ ਆਹ ਗਲਤ ਹੈ, ਵੀ ਆਹ ਨਹੀਂ, ਇੱਦਾਂ ਪੂਰਨ ਹੁੰਦਾ ਮੁਰਸ਼ਿਦ, ਆਪਣੇ ਨਾਲ ਨਹੀਂ ਜੋੜੇਗਾ, ਜੋੜੇਗਾ ਰੱਬ ਨਾਲ ਹੀ, ਪਰ ਉਹ ਖੁਦ ਹੀ ਰੱਬ ਹੁੰਦਾ ਹੈ। ਰੱਬ ਦੇ ਸੇਵਕ ਦੀ ਅਸਲੀ ਨਿਸ਼ਾਨੀ ਹੀ ਇਹ ਹੁੰਦੀ ਹੈ, ਆਪਣੇ ਨਾਲ ਨਹੀਂ ਜੋੜਦਾ ਉਹ ਨਾ। ਉਹਨੇ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਵੀ ਵਾਹਿਗੁਰੂ ਦੇ ਉੱਤੇ ਟਿਕ, ਗੁਰੂ ਦੀ ਭਗਤੀ ਕਰ, ਇੱਦਾਂ ਕਰ, ਆਹ ਕਰ। ਹਾਲਾਂਕਿ ਉਹ ਇੱਕੋ ਹੀ ਹੋ ਚੁੱਕਿਆ ਹੁੰਦਾ, ਇੱਕ ਰੂਪ ਹੋ ਗਏ ਹੁੰਦੇ ਨੇ ਵਾਹਿਗੁਰੂ ਅਤੇ ਵਾਹਿਗੁਰੂ ਦਾ ਪਿਆਰਾ ਇੱਕ ਰੂਪ ਹੋ ਗਏ ਹੁੰਦੇ ਨੇ। ਜਦੋਂ ਕਿਸੇ ਵੀ ਮਹਾਤਮਾ ਨੂੰ ਇਸ ਸੰਸਾਰ ਦੇ ਉੱਤੇ ਮਾਨਵਤਾ ਦੀ ਸੇਵਾ ਮਿਲਦੀ ਹੈ, ਭਾਵ ਮਨੁੱਖਤਾ ਨੂੰ ਗਿਆਨ ਦੇ ਦੁਆਰਾ ਕੱਢਣ ਦਾ ਜੋ ਉਪਦੇਸ਼ ਕੀਤਾ ਜਾਂਦਾ ਹੈ ਅਕਾਲ ਪੁਰਖ ਵੱਲੋਂ, ਉਹ ਉਦੋਂ ਹੀ ਕੀਤਾ ਜਾਂਦਾ ਜਦੋਂ ਉਹਨੂੰ ਗਿਆਨ ਪ੍ਰਾਪਤ ਹੋ ਜਾਂਦਾ, ਭਾਵ ਉਹਨੂੰ ਗਿਆਨ ਦਿੱਤਾ ਜਾਂਦਾ। ਗਿਆਨ ਖੁਦ ਸਤਿਗੁਰੂ ਆ ਕੇ ਦਿੰਦਾ ਹੈ, ਗੁਰੂ ਗਿਆਨ ਦਿੰਦਾ ਹੈ ਆਪ ਉਸ ਬ੍ਰਹਮ ਮੰਡਲ ਦੇ ਵਿੱਚ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ।
ਜਿਹੜਾ ਗਿਆਨ ਹੈ ਉਹ ਗੁਰੂ ਨੇ ਖੁਦ ਆ ਕੇ ਦੇਣਾ ਹੈ। ਵੈਸੇ ਸਾਧੂ ਤੇ ਗੁਰੂ ਇੱਕੋ ਹੀ ਹੁੰਦੇ, ਫਰਕ ਨਹੀਂ ਹੁੰਦਾ, ਅਕਾ- ਇਹ ਤਿੰਨੇ ਇੱਕੋ ਹੀ ਨੇ। ਜਦੋਂ ਫਿਰ ਸ- ਸ- ਅਕਾਲ ਪੁਰਖ ਜੀ ਨੇ ਸਤਿਗੁਰੂ ਰੂਪ ਦੇ ਵਿੱਚ ਗਿਆਨ ਦੇਣਾ, ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਸੀਂ ਆਤਮ ਸਰੂਪ ਹੋ, ਸਰੀਰ ਨਹੀਂ ਹੈਗੇ। ਇਹ ਨਿਸ਼ਾਨੀ ਹੁੰਦੀ, ਪ੍ਰਤੱਖ ਹੋ ਜਾਏਗਾ। ਮਤਲਬ ਇੰਨਾ ਪ੍ਰਤੱਖ ਹੋ ਜਾਏਗਾ ਕਿ ਧਿਆਨ ਵੀ ਲਾਉਣ ਦੀ ਲੋੜ ਨਹੀਂ ਪੈਣੀ। ਇਹ ਸਿੱਖੀ ਹੈ। ਤਿੰਨ ਜਣਿਆਂ ਦੀ ਚੀਜ਼ ਅੱਜ ਮੈਂ ਤੁਹਾਨੂੰ ਦੱਸੀ ਹੈ, ਕਦੇ ਇਹਨੂੰ ਫਿਰ ਖੋਲ ਕੇ ਦੱਸਾਂਗਾ। ਅਕਾਲ ਪੁਰਖ ਦੀ ਭਗਤੀ, ਨਿਰਗੁਣ ਵਾਹਿਗੁਰੂ ਦੀ ਭਗਤੀ, ਵਾਹਿਗੁਰੂ ਮੰਤਰ, ਮੂਲ ਮੰਤਰ, ਅਕਾਲ ਪੁਰਖ। ਸਤਿਗੁਰੂ ਦੀ ਭਗਤੀ, ਉਹਨੂੰ ਪ੍ਰੇਮ ਦੇ ਨਾਲ ਪੁਕਾਰਨਾ ਆਦਿ ਕਰਨਾ, ਇਹ ਸਤਿਗੁਰੂ ਦੀ ਭਗਤੀ ਹੈ। ਮੁਰਸ਼ਿਦ ਦੀ ਭਗਤੀ, ਮੁਰਸ਼ਿਦ ਦੇ ਕੋਲ ਰਹਿ ਕੇ ਉਸ ਨੂੰ ਆਪ ਉਸ ਨੂੰ ਰੱਬ ਮੰਨ ਕੇ, ਰੱਬ ਮੰਨ ਕੇ ਭਗਤੀ ਕਰਨਾ, ਉਹਦਾ ਬਚਨ ਮੰਨਣਾ, ਇਹ ਹੁੰਦਾ। ਅੱਜ ਕੱਲ੍ਹ ਬਚਨ ਮੰਨਣ ਵਾਲੇ ਕੋਈ ਨਹੀਂ ਹੈਗੇ, ਬਹੁਤ ਘੱਟ ਨੇ, ਕੋਈ ਕੋਈ। ਉਹ ਥੋੜ੍ਹੇ ਚਿਰ ਬਾਅਦ ਭੱਜ ਜਾਂਦੇ, ਉਹ ਕਹਿੰਦੇ ਐਵੇਂ ਪਤਾ ਨਹੀਂ ਕੀ ਕਰੀ ਜਾਂਦੇ। ਸੋ ਇਹ ਬੜੀਆਂ ਔਖੀਆਂ ਚੀਜ਼ਾਂ ਨੇ। ਤਿੰਨ ਜਣਿਆਂ ਦੀ ਭਗਤੀ, ਪ੍ਰਭੂ ਦੀ, ਸਤਿਗੁਰੂ ਦੀ ਤੇ ਮੁਰਸ਼ਿਦ ਦੀ, ਹੈ ਤਿੰਨੇ ਇੱਕੋ ਹੀ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਇਸੇ ਕਰਕੇ ਮਹਾਰਾਜ ਜੀ ਨੇ ਇਤਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।